United news ਦੇਖ ਰਹੇ ਸਾਰੇ ਹੀ ਪੰਜਾਬੀਆਂ ਦਾ ਸਵਾਗਤ ਕਰਦੇ ਹਾਂ। ਇਹ ਵੀਡੀਓ ਹੁਣ ਸੋਸ਼ਲ ਮੀਡੀਆ ਦੇ ਉੱਤੇ ਕੈਨੇਡਾ ਤੋਂ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਹਨ। ਤੁਹਾਨੂੰ ਦੱਸ ਦਈਏ ਕਿ ਕੈਨੇਡਾ ਦੇ ਵਿੱਚ ਜਿੱਥੇ ਕਿ ਪੰਜਾਬੀ ਭਾਰਤੀ ਸਟੂਡੈਂਟਾਂ ਦੀਆਂ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੁੰਦੀਆਂ ਹਨ, ਸੋ ਇਸੇ ਦੌਰਾਨ ਇਹ ਪੰਜਾਬੀ ਕੁੜੀਆਂ ਦੇ ਦੁਆਰਾ ਕੈਨੇਡਾ ਦੇ ਵਿੱਚ ਖੂਬ ਸ਼ਰਾਬ ਪੀ ਕੇ ਖੂਬ ਹੰਗਾਮਾ ਕੀਤਾ ਜਾ ਰਿਹਾ ਹੈ। ਸੋ ਜਿਸ ਤੋਂ ਬਾਅਦ ਕਿ ਇਹਨਾਂ ਦੇ ਵੱਲੋਂ ਲੜਾਈ ਝਗੜਾ ਅਤੇ ਗਾਲੀ ਗਲੋਚ ਵੀ ਕੀਤੀ ਗਈ ਹੈ, ਜਿਸ ਦੀਆਂ ਕਿ ਕੁਝ ਪੰਜਾਬੀ ਨੌਜਵਾਨਾਂ ਦੇ ਦੁਆਰਾ ਹੀ ਵੀਡੀਓ ਬਣਾ ਕੇ ਹੁਣ ਸੋਸ਼ਲ ਮੀਡੀਆ ਦੇ ਉੱਤੇ ਸ਼ੇਅਰ ਕਰ ਦਿੱਤੀਆਂ ਗਈਆਂ ਹਨ। ਕੈਨੇਡਾ ਦੇ ਟੋਰਾਂਟੋ ਦੀਆਂ ਇਹ ਤਸਵੀਰਾਂ ਤੁਹਾਨੂੰ ਦੱਸ ਦਈਏ ਕਿ ਵੀਡੀਓ ਦੱਸੀਆਂ ਜਾ ਰਹੀਆਂ ਹਨ। ਸੋ ਆਪਣੀ ਰਾਏ ਵੀ ਤੁਸੀਂ ਇਸ ਬਾਰੇ ਜ਼ਰੂਰ ਦਿਓ ਕਿ ਕੈਨੇਡਾ ਦੇ ਵਿੱਚ ਆਖਰਕਾਰ ਇਹ ਪੰਜਾਬੀ ਨੌਜਵਾਨ ਮੁੰਡੇ ਕੁੜੀਆਂ ਦਾ ਇਹ ਹਾਲ ਕੀ ਹੋ ਰਿਹਾ ਹੈ।
ਬਾਈ ਯਾਰ ਮਾਰੋ ਭੈਣ ਫਿਰ।
ਇਸ ਤੋਂ ਬਾਅਦ ਇਹ ਵੀ ਵੀਡੀਓ ਹੁਣ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਪੰਜਾਬੀ ਕੁੜੀਆਂ ਸ਼ਰੇਆਮ ਜਿਹੜਾ ਕਿ ਸਿਗਰਟਾਂ ਅਤੇ ਇਸ ਤੋਂ ਇਲਾਵਾ ਦਾਰੂ ਪੀਂਦੀਆਂ ਨਜ਼ਰ ਆ ਰਹੀਆਂ ਹਨ।
ਪੈਸੇ ਮੰਗਣ ਦਾ ਕੇਸ ਕਰਾਉਣਾ?
ਪੈਸੇ ਮੰਗਣ ਦਾ ਕੇਸ ਕਰੀਏ?
ਹਾਂ, ਕੇਸ ਕਰੀ। ਅਸੀਂ ਕਮਲੇ ਆ ਜਿਹੜੇ ਆਪਣਾ ਟਾਈਮ ਛੱਡ ਛੱਡ ਉਰੇ ਆਉਂਦੇ ਆ?
ਤੇ ਫਿਰ ਇੱਥੇ ਕਰਨਾ ਤੇ
ਕਿ ਹੋਰ ਕਿਹਦੇ ਗਏ? ਕੰਮ ਕਿਹਦੇ ਲਈ ਕੀਤਾ? 8 ਸਾਲ ਲਾਏ ਨੇ, 8 ਸਾਲ 1 ਰੁਪਏ ਦੀ ਬੇਈਮਾਨੀ ਨਹੀਂ ਕੀਤੀ ਕਦੇ। 8 ਸਾਲ ਲਾਏ ਨੇ, ਅੱਖਾਂ 'ਚ ਟੋਏ ਪੈ ਗਏ।
ਬੇਈਮਾਨੀ ਕੀਤੀ ਫਿਰ
ਹਾਂ, ਬੇਈਮਾਨੀ ਹੋਰ ਬੇਈਮਾਨੀ ਆ, ਕਿੰਨੇ ਬੰਦਿਆਂ ਦੇ ਪੈਸੇ ਦਿੱਤੇ ਆ? ਕਿੰਨੇ? ਨਹੀਂ, ਇਹ ਕਮਲੇ ਨੇ ਜਿਹੜੇ ਉਰੇ ਆਏ ਨੇ। ਨਹੀਂ, ਤੁਸੀਂ ਬੋਲੋ ਬਾਈ।
ਬਿਲਕੁਲ, ਅਸੀਂ ਅੰਦਰ ਭਾਲ ਭਾਲ ਕੇ ਭਾਈ ਤੁਸੀਂ ਕਹਿੰਦੇ ਰਹੇ ਵੀ ਸਾਡੇ ਤੇ ਵਿਸ਼ਵਾਸ ਕਰੋ।
ਇੱਕ ਮਿੰਟ, ਇੱਕ ਮਿੰਟ ਬੰਦ।
ਅਸੀਂ ਤਾਂ ਤੁਹਾਡਾ ਭਾਜੀ
ਇੱਕ ਮਿੰਟ ਗੱਲ ਸੁਣੋ।
ਨਹੀਂ, ਉੱਪਰੋਂ ਆ ਕੇ ਘਰੂਟ ਵੱਢਤੇ ਆ ਕੇ ਮੇਰੇ, ਧੱਕਾ ਮਾਰਿਆ ਮੈਨੂੰ ਇੰਨੇ ਬੰਦਿਆਂ ਦੇ ਸਾਹਮਣੇ।
ਉਹ ਇੱਕ ਮਿੰਟ।
ਕਿੰਨੇ ਬੰਦੇ ਨੇ, ਕਿੰਨੇ ਬੰਦੇ ਪ੍ਰੂਫ ਹੈ, ਕਿੰਨੇ ਕੈਮਰੇ ਲੱਗੇ ਹੋਏ ਨੇ? ਅਸੌਲਟ ਦਾ ਕੇਸ ਪਵਾਵਾਂ ਮੈਂ ਤੁਹਾਨੂੰ? ਕੇਸ ਪਵਾਉਣੇ ਆਉਂਦੇ ਨੇ। ਆ ਇੱਥੇ ਕਹਿੰਦੇ ਆ, ਇਸ ਤਾਂ ਫਿਰ ਬੈਠੇ ਆ। ਦੇਖੋ, ਤੁਸੀਂ ਪੈਸੇ ਦੇਣੇ ਆ ਸਾਡੇ, ਹੋਰ ਕਿਹਨੇ ਦੇਣੇ ਆ? ਜੇ ਆ ਕੇ ਤੁਸੀਂ ਕੇਸ ਪਵਾਉਣੇ, ਤੁਸੀਂ ਕੇਸ ਪਵਾਉਣੇ ਉਹਨਾਂ ਦੇ ਨਾਲ ਖੜ ਗਏ ਸੀ।
10 ਨੰਬਰ ਵਾਲਿਆਂ ਦੇ ਨਾਲ ਖੜ ਕੇ
ਤੂੰ ਗੱਲ ਕਰ ਦੇ ਕੋਈ ਬਾਅਦ ਚ।
ਕਿਉਂ, ਬਾਅਦ ਚ ਕੀ ਗੱਲ ਕਰਦੇ ਆ? ਬਾਅਦ ਚ ਵਾਲੀ ਕੀ ਗੱਲ ਆ? ਕੀ ਕਿਉਂ ਬਾਅਦ ਚ
ਕਿਉਂ? ਗੱਲ ਹੋਈ ਯਾਰ?
ਕਿਉਂ ਕਰੇ ਆ? ਮੀਟਿੰਗ 'ਚ ਬੁਲਾਇਆ ਸੀਗਾ, ਮੀਟਿੰਗ 'ਚ ਦੰਦੀਆਂ ਕੱਢ ਕੇ ਮੁੜ ਗਏ ਉਰੇ ਕਿ ਅਸੀਂ $35,000 ਸੀਗਾ, ਲੱਖ ਡਾਲਰ ਥੱਲੇ ਆ ਗਿਆ ਮੈਂ।
ਅਸੀਂ ਕਰੋੜਾਂ ਥੱਲੇ ਆਏ।
ਆ ਕਰੋੜਾਂ ਥੱਲੇ ਆ, ਲੱਗਦਾ ਤਾਂ ਹੈ ਨਹੀਂ। ਸਾਡੇ ਹਾਲਾਤ ਦੇਖ ਲਓ, ਆਪਣੇ ਦੇਖ ਲਓ।
ਕੀ ਹਾਲਾਤ ਆ?
ਅਸੀਂ ਤਾਂ ਭਾਜੀ ਕੰਮ ਹੀ ਇੱਕ ਸਾਲ ਫ੍ਰੀ ਕਰ ਗਏ।
ਨਹੀਂ, ਬੰਦਿਆਂ ਮੈਂ ਉਰੇ ਤਾਂ ਮੈਂ ਆ ਕੇ ਖੜਿਆ, ਮੈਂ ਤੁਹਾਡੇ ਨਾਲ ਕੋਈ
ਸਾਡੇ ਤੇ ਵਿਸ਼ਵਾਸ ਹੀ
ਸੋ ਇਹ ਵੀਡੀਓ ਵੀ ਹੁਣ ਕੈਨੇਡਾ ਦੀ ਹੀ ਹੈ। ਤੁਹਾਨੂੰ ਦੱਸ ਦਈਏ ਕਿ ਕੈਨੇਡਾ ਦੇ ਕੁਝ ਕੁ ਟਰੱਕ ਡਰਾਈਵਰਾਂ ਨੂੰ ਜਿਹੜਾ ਕਿ ਉਹਨਾਂ ਦੇ ਮਾਲਕ ਦੇ ਵੱਲੋਂ ਪੈਸੇ ਸ਼ਾਇਦ ਨਹੀਂ ਦਿੱਤੇ ਗਏ ਹਨ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਵੀਡੀਓ ਬਣਾ ਕੇ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਗਈ ਹੈ। ਸੋ ਪੰਜਾਬੀਆਂ ਦੀਆਂ ਇਹਨਾਂ ਹਰਕਤਾਂ ਦੇ ਕਾਰਨ ਹੀ ਹੁਣ ਕੈਨੇਡਾ ਦੇ ਵਿੱਚ ਲਗਾਤਾਰ ਪੰਜਾਬੀਆਂ ਨੂੰ ਨਸਲੀ ਹਮਲਿਆਂ ਦਾ ਵੀ ਸ਼ਿਕਾਰ ਹੋਣਾ ਪੈ ਰਿਹਾ ਹੈ। ਜੀ ਹਾਂ, ਇਹ ਬਜ਼ੁਰਗ ਔਰਤ ਜੋ ਕਿ ਪਹਿਲਾਂ ਪੰਜਾਬੀਆਂ ਨੂੰ ਬੁਰਾ ਭਲਾ ਬੋਲਦੀ ਹੈ, ਇਸ ਤੋਂ ਇਲਾਵਾ ਧੱਕੇ ਵੀ ਮਾਰ ਰਹੀ ਹੈ। ਸੋ ਜਿਸ ਤੋਂ ਬਾਅਦ ਕਿ ਇਸ ਦੇ ਵੱਲੋਂ ਖੂਬ ਬੁਰਾ ਭਲਾ ਵੀ ਇਹਨਾਂ ਪੰਜਾਬੀਆਂ ਨੂੰ ਕਿਹਾ ਜਾਂਦਾ ਹੈ।
ਉਹ ਕਹਿੰਦਾ ਪਾਗਲ ਆ ਇਹ, ਪਾਗਲ ਆ ਇਹ ਕਹਿੰਦਾ। ਓਕੇ। ਕਹਿ।